ਨਹੀਂ ਨਹੀਂ ਮੈਮ ਉਹ ਤੀ ਜਾ ਨਹੀਂ ਉਹ ਦਿਨ ਨੇ ਕਿਹਾਇਆ ਕਿ ਨਹੀਂ ਬੇਟਾ ਹਾਰ ਪਾਵਾਂਗੇ ਆਸਿ ਭਾਰਾਂਗੇ ਨਹੀਂ ਹਾਰ ਪਾਣੀ ਨਹੀਂ ਹਾਂ ਖੜੋ ਦੋ ਟਾਈਮ ਪਿੱਛੇ ਆ ਫੜੀਓ ਬੇਟਾ ਪਲੀਜ਼ ਕੋਈ ਗੰਦੀ ਫਿਰ ਕੀ ਹੋ ਗਿਆ ਜੀ ਆਪ ਸੋਚੋ ਫਿਰ ਕੀ ਹੋ ਗਿਆ ਬੱਚੇ ਵਾਲੇ ਹੋ ਬੱਚੇ ਵਾਲੇ ਨਾ ਸਾਰਿਆਂ ਨੂੰ ਹੈ ਜੀ ਇਹ ਨਾ ਬੱਚੇ ਬਸ ਫਿਰ ਇਹ ਕਹਿੰਦੇ ਨਹੀਂ ਚਲੋ ਬੈਠਾ ਬੈਠਾ ਚਲੋ ਬੈਠਾ ਹਾਂ ਚੋਖਾ ਨਹੀਂ ਜਾਵੇ ਹਾਂ ਆ ਪਿੱਛੇ ਕਰੋ ਆ ਫੜਾਓ ਚਾਚੀ ਚਾਚੀ ਇੱਕ ਨੂੰ ਬੈਠ ਕੇ ਗੱਲ ਕਰਾਓ ਸਾਡੇ ਬੈਠਾ ਗੱਲ ਕਰ ਬੈਠ ਕੇ ਗੱਲ ਕਰ ਜਾ ਗੱਲ ਕਰਦੇ ਆਂ ਬੈਠ ਕੇ ਨਾ ਬੈਠ ਕੇ ਮੈਂ ਜੋ ਬੈਠ ਕੇ ਕਰਦਾ ਮੈਂ ਨਾ ਬਾਬਾ ਬੈਠ ਕੇ ਗੱਲ ਕਰਦੇ ਨੇ ਨਾ ਸਾਰੀ ਪਿੱਛੇ ਹਟੋ ਜਿਸ ਸਾਹਮਣੇ ਬੀਲੋ ਨਹੀਂ ਸੀ ਨਾ ਇੱਕ ਮਿੰਟ ਕੋਈ ਨਿਕਲ ਕੇ ਆ ਰਿਹਾ ਕਾ ਰੁਜੜ ਗਏ ਬੈਠੋ ਬੈਠੋ ਪਲੀਜ਼ ਬੈਠ ਕੇ ਗੱਲ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠੋ ਥੱਲੇ ਬੱਲੇ ਬੈਠੋ ਮੈਨੂੰ ਛੋਟੇ ਕੁਝ ਯਾਦ ਸੀ ਆ ਜਾ ਛੱਲੇ ਦਾ ਟਕਰਾਅ ਕਰ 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 ਮੁਰਦਾਬਾਦ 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 ਆਪਣੇ ਲੋਕਾਂ ਦੇ ਸੁਖਨਾਵੇਂ ਕਰ ਬੈਜੋ ਗੁਰਦਾਸਾ ਗੁਰਦਾਸਾ ਲੁਟਾਵਾ ਬੈਜੋ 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 ਹਰੇ ਹੋਣ ਮੈਂ ਕਿੰਨੋਂ ਮਿਲਿਆ ਮੈਂ ਬਵਾ ਚੱਲਦਾ ਕਿੰਨਾ ਦੇ ਕਿੰਨੇ ਦੇ ਰੱਖੜੀਆਂ ਦੱਸੋ ਬੰਨੂ ਬੈਜੋ ਕਿਉਂ ਨਹੀਂ ਕੱਟਦੀ ਹੁੰਦੀ ਬੈਜੋ ਅਮਰੋ ਹਸਪੀਟਲ ਬੈਜੋ ਹਸਪੀਟਲ ਬੈਜੋ ਸਾਡੇ ਅੰਦਰ ਸੋਸਾਇਟੀ ਵਿੱਚ ਸੜਕ ਦੀ ਨਿਰੇਚਿੰਤਾ ਯੂਆਰ ਐਡਮਿਨਿਸਟਰेटर ਰੋਸਟੀ ਐਡਮਿਨਿਸਟ੍ਰੇਸ਼ਨ ਤੋਂ ਆ ਰਹੇ ਆ ਦੇ ਲੋਕ ਹਾਂ ਬੈਜੋ ਤੁਸੀਂ ਕਿਹੜਾ ਬੱਚਾ ਦੇਖਿਆ ਤੁਸੀਂ ਕਿਹੜਾ ਬੱਚਾ ਦੇਖਿਆ ਤੁਸੀਂ ਇਹ ਕੋਈ ਨਹੀਂ ਉਹ ਨਾਲ ਦੂਸਰੀ ਕੋਈ ਬਰਾਤ ਨਹੀਂ ਕਿੰਨਾ ਦਿਗਲ ਗਿਆ ਇਹ ਇਹ ਮੌਕਾ ਹੈ ਤਾਂ ਦੇਖਹਿੰਦਾ ਕਿੰਨਾ ਦਿਗਲ ਗਿਆ ਦੇਖਣਾ ਸੀ ਉੱਤੇ ਉੱਤੇ ਪਹਿਲਾਂ ਇੱਕ ਤਾਂ ਨੀ ਆਇਆ ਅੱਜ ਤੁਸੀਂ ਕੱਲ ਦਾ ਜਵਾਬ ਮੈਡਮ ਬੇਨਤੀ ਅੱਜ ਤੱਕ ਤੁਸੀਂ ਕੀ ਨਹੀਂ ਆਏ ਸਾਾਨੂੰ ਇੱਕ ਜਵਾਬ ਤੁਸੀਂ ਸੁਪਰੀਮੋ ਵੈਸਟਿਕ ਦੇ ਕਿੰਨੂ ਨਹੀਂ ਲਿਆ ਉਹ ਕੋਸ਼ਿਸ਼ ਕੀਤੀ ਕੋਸ਼ਿਸ਼ ਡੀਐਸਪੀ ਸਾਹਿਬ ਇਸਨੇ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ ਮੇਰਾ ਬਸ ਹਸਪੀਟਲ ਤੁਸੀਂ ਜੇ ਆਏ ਨੇ ਮੈਡਮ ਕਾ ਨੂੰ ਬਾਰ-ਬਾਰ ਰਸੀਦ ਨੰਬਰ ਪਾਇਆ ਅੱਜ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਨੂੰ ਇਹ ਬੇਨਤੀ ਹੈ ਕਿ ਤੁਸੀਂ ਅੱਜ ਵੀ ਕੀ ਕਰਦੇ ਹੋ ਮੈਂ ਉਹ ਹੀ ਕਹਿ ਰਿਹਾ ਤੁਸੀਂ ਅੱਜ ਵੀ ਕੀ ਕਰਨਾ ਹੈ ਸੜਕ ਦੇ ਖਤਮ ਹੋ ਗਈ ਡੀਐਸਪੀ ਸਾਹਿਬ ਆਈ ਜਾਣਾ ਦੋਸਤੋ ਬੰਦਾ ਕਰਦੇ ਤੁਸੀਂ ਤਾਂ ਨਹੀਂ ਆਇਆ ਮੋਦੀ ਨੂੰ ਪਿੱਛੇ ਝੜਦਾ ਬਹੁਤ ਬਹੁਤ ਉਕਦੀ ਕਰਾ ਦੇਖੋ ਅਸੀਂ ਬਾਰ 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 ਅਸੀਂ ਵੀਡੀਓ ਸਟਾਰ ਅਸੀਂ ਤੇਰੇ ਨਾਲ ਤੁਸੀਂ ਆਓ ਵੀ ਤੁਸੀਂ ਅੱਜ ਆਏ ਹੋ ਸੀ ਕੋਈ ਕੋਈ ਕੁਛ ਸੀ ਸਾਰਾ ਕੁਝ ਛੱਡਦਾ ਸੀ ਅਸੀਂ ਸਾਰਾ ਕੁਝ ਛੱਡਦਾ ਸੀ ਅਸੀਂ 25 ਮਾਰਕ ਕੋ ਚਲੇ ਗਏ ਪਰ ਸਾਸਲਾ ਆਪਣਾ ਤੇਰੇ ਨਾਲ ਗੱਲ ਕਰਦੇ ਹੁੰਦੇ ਆ ਅੰਜਨੀ ਨੇ ਨਾ ਸਿੱਖਿਆ ਮੈਡਮ ਇਹ ਸਾਡੇ ਘਰਾਂ ਆਉਂਦਾ ਨਹੀਂ ਸੀ ਕਿ ਕੀ ਤੇ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਅੱਜ ਆਉਣ ਦਾ ਮਨਤਬ ਕੀ ਹੈ ਚਲੋ ਦੱਸੋ ਆ ਜਾਣ ਦਾ ਰੀਜ਼ਨ ਕੀ ਹੈ ਮੈਂ ਤੁਹਾਡੇ ਨਾਲ ਹੱਥ ਜੁੜ ਕੇ ਤੋ ਹਾਂ ਜਦੋਂ ਤੁਹਾਡੇ ਅੱਗੇ ਮੈਂ ਕੁਝ ਨਹੀਂ ਕਹ ਕੁਛ ਵੀ ਇੱਕ ਤੋਂ ਵੀ ਨਾ ਮੈਂ ਕੁਝ ਕਹਿ ਸਕਦੀ ਜਾਂ ਮੈਂ ਸੋਚ ਵੀ ਨਹੀਂ ਸਕਦੀ ਮੈਂ ਆਖ ਦੇਖੇਗਾ ਤਾਂ ਮੈਨੂੰ ਪਤਾ ਹੈਗਾ ਮੈਂ ਕੁਝ ਨਹੀਂ ਕਹਾਂ ਤੁਸੀਂ ਜੋ ਤੁਹਾਡਾ ਪਤਾ ਹੈਗਾ ਸਭ ਕੁਝ ਹੈ ਇੱਕ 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 ਮੈਂ ਕੁਝ ਨਹੀਂ ਹੈ ਕੁਝ ਨਹੀਂ ਕੋਈ ਹੋਰ ਕਿਸੇ ਤਰੀਕੇ ਦਾ ਕੁਝ ਕਿ ਮੈਂ ਕੁਝ ਇੱਕ ਬੂੰਦ ਵੀ ਕੋਸੋ ਜਸਟੀਫਾਈ ਕਰ ਰਹੀ ਹਾਂ ਕੁਝ ਵੀ ਕਰ ਰਹੀ ਹਾਂ ਜਾਂ ਇਹ ਕਹਿਣਾ ਹੋ ਗਿਆ ਹੈ ਨਾ ਮੈਂ हाथ जोड़ के देखती का जी एक समय में इतना मत हां बोलो जी बोलो इतना ठीक है एक एक मटर एक एक फादर इतना कुछ फिर भी जे तोड़े बेले छेगा मैं छू भी नहीं करा बिल्कुल नहीं मैं सीधा मां के मां बिल्कुल नहीं करा कुछ नहीं के नहीं। बिल्कुल नहीं करता तो फिर क्या था टाडा सर मत खेल साडे वास्ते पब्लिक को वरके कुछ नहीं है पब्लिक तो फिर रोल था ठीक नहीं ਅਸਤੋਤ ਸਤਿਕਾਰਾਂ ਦੇ ਬੈਠੇ ਚਲੋ ਮੈਨੂੰ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਦਾ ਦੱਸੋ ਰੀਜਨਸ ਨੂੰ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ ਇੱਕ ਮਿੰਟ ਚਲੋ ਮੈਨੂੰ ਸਾਨੂੰ ਰੀਜਨ ਦੱਸ ਦੋ ਤੇ ਤੁਸੀਂ ਕਿਉਂ ਨਹੀਂ ਆਏ ਅਸੀਂ ਸੀਮ ਲਈ ਅਮਨ ਹਸਪੀਟਲ ਮੈਂ ਇੱਕ ਮਿੰਟ ਦੇ ਆ ਕੇ ਗੱਲ ਖਤਮ ਹੋ ਗਈ ਇੱਕ ਮਿੰਟ ਬੋਲਣ ਦਿਓ ਚਲੋ ਨੰਬਰੀ ਕੇ ਅਮਨ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਪਰੇ ਅੱਦੇ ਬੱਚੇ ਰਜਿੰਦਰਾ ਚ ਸੀ ਅਮਰ ਹਸਪੀਟਲ ਇਤਨੀਆਂ ਦੋ ਬੱਚੇ ਜੋ ਇਨਫਰਮੇਸ਼ਨ ਹੈ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਆਪਣੀ ਡਿਊਟੀ ਜਾਂਦੀ ਫਿਰ ਪਤਾ ਲੱਗਦਾ ਸਾਰੇ ਅਸੀਂ ਸਾਰੇ ਸਾਰੇ ਆਪਾਂ ਬਹਿਤੀਆਂ ਪੁੱਤਾਂ ਨੂੰ ਕੋਈ ਦੁੱਖ ਨਹੀਂ ਹੈ ਸਿਰਫ ਦੁੱਖ ਹੈ ਕੀ ਨੀ ਸਾਹੀ ਹੈ ਆਹ ਕੋ ਖੜਿਆ ਆਪਸ ਨਾਲ ਆਹ ਅੱਗੇ ਆਉਣ ਨਾਲ ਮਰਮ ਲੱਗ ਜਾਣੀ ਅਸੀਂ ਇੱਥੇ ਕਿਉਂ ਜੰਮੇ ਹੋ ਅਸੀਂ ਇੱਥੇ ਜੰਮੇ ਕਿਉਂ ਅਸੀਂ ਸਾਡੇ ਕੋਲ ਦੇ ਵੀ ਕਿਹਦੇ ਪਾਕਿਸਤਾਨ ਜਾ ਬੱਚੇ ਸਾਡੇ ਇੱਥੇ ਕਿਉਂ ਆਏ ਉਹ ਤਾਂ ਇਹਨੇ ਖਤਮ ਹੋ ਗਏ ਮੈਂ ਉਹਵੇਂ ਖਤਮ ਹੋ ਗਏ ਜਿੰਨੇ ਈਰੇ ਕੋਡ ਖਤਮ ਹੋ ਰਹੇ। ਇਹ ਨੂੰ ਤੁਸੀਂ ਦੇਖੋ ਈਰੇ ਕੋਡ ਖਤਮ ਹੋ ਰਹੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇੱਧਰ ਇਕੱਲਾ ਕਰਦੇ ਹੋ। ਜਿੱਦਣੇ ਫੜਾ ਚ ਬੈਠੇ ਤੁਸੀਂ ਇੱਕ ਦਿਨ ਤਾਂ ਦੇ। ਕਿ ਸੰਨ ਇੱਕ ਵਾਰੀ ਐਸਾ ਕਹਿੰਦੇ ਅਸੀਂ ਫੜ ਕੇ ਦਵਾੰਗੇ ਤੁਸੀਂ। ਇੱਕ ਵਾਰੀ ਕੋਈ ਗੱਲ ਨਹੀਂ ਹੈ ਮੈਂ ਇਹ ਜੋ ਆਪ ਹੁਣ ਹੁਣ ਤੁਹਾਡਾ ਹੁਣ ਕੁਝ ਨਹੀਂ ਐਕਸੈਪਟੇਬਲ ਨਹੀਂ ਹੈ। ਕੋਈ ਨਹੀਂ ਕੋਈ ਉਹ ਤਾਂ ਕੁਝ ਨਹੀਂ ਹੋਗਾ ਅਸੀਂ ਫਟੇ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਦਿਫਾਗ ਹੈ ਨਾ ਹੁਣ ਉਹ ਫਟ ਚੁੱਕਿਆ ਹੈ ਬਿਲਕੁਲ ਸਹੀ ਕਹਿ ਰਹੇ ਹੋ ਹੁਣ ਅਸੀਂ ਸਾਰੇ ਸਾਨੂੰ ਦੇਖਦੇ ਕਿ ਸਾਨੂੰ ਪੁੱਸਾ ਚੜਨਾ ਹੈ ਅਸੀਂ ਇਹ ਬੇਨਤੀ ਕਰ ਰਹੇ ਹਾਂ ਉਹ ਹੀ ਟਿੱਪਰ ਤੇ ਹੋ ਤੇ ਸਾਡੇ ਉੱਤੇ ਚੜਾ ਸਾਡੇ ਉੱਪਰ ਚੜਾ ਦਿਓ ਅਸੀਂ ਤੁਹਾਨੂੰ ਸਾਰਾ ਕੁਝ ਮਾਫ ਕਰਾਉਂਦੇ ਹਾਂ ਜੇਕਰ ਲੈ ਸਾਡੇ ਉੱਪਰ ਬੱਚੇ ਨਹੀਂ ਸਟਾਇਰਾਂ ਬੰਦੇ ਦਾ ਕੋਈ ਨਹੀਂ ਹੋ ਕੇ ਅਸੀਂ ਚੱਲੇਗਾ ਸਾਡੇ ਸਾਡੇ ਬੱਚੇ ਤਾਂ ਖਤਮ ਕਰ ਦਿਓ 25 ਸਿੰਨ ਦੋਨੋਂ ਕੋਲ ਦੇਖੋ ਇੱਕ ਤਾਂ ਮਹਿਨਮ ਜੀ ਇੱਕ ਤਾਂ ਬੱਚੇ ਕੋ ਆਇਆ ਇਹਨਾਂ ਦਾ ਇਨਸਾਫ ਹੋਣ ਵਾਸਤੇ ਦੇਖੋ ਇੱਥੇ ਬੈਠੇ ਆ ਸਾਨੂੰ ਪੱਲੇ ਆ ਕੇ ਸਾਹਿਬ ਜੀ ਚਾਹੀਦਾ ਤੁਹਾਨੂੰ ਇੱਕ ਟਿੱਪਰ ਲਿਆਓ ਸਾਡੇ ਤੇ ਛਾੜ ਦਿਓ ਹੱਥ ਹੋ ਗਏ 10 8 ਦਾ ਰੋੜਾ ਖਤਮ ਹੋ ਜਾਣਾ ਕਰਾ ਤੋ ਤੁਹਾਨੂੰ ਮਾਫ ਨੇ ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਨੇ ਬਟੋਂ ਟਾਰਕ ਤੋਂ ਮਾਫ ਨੇ ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ